ਇਹ ਚੰਡੀਗੜ੍ਹ ਰੋਡ ਤੇ ਬਣਿਆ ਹੋਇਆ। ਕਿਹਦੇ ਕੋਲ ਆ? 32 ਸੈਕਟਰ ਦੇ ਕੋਲ, 32 ਸੈਕਟਰ ਦੇ ਕੋਲ ਤੇ ਗ੍ਰੀਨਲੈਂਡ ਸਕੂਲ ਦੇ ਬੈਕ ਸਾਈਡ ਦੇ ਆ।
32 ਸੈਕਟਰ ਹੀ ਹੈ ਇਹ।
ਹਾਂ, ਤੇ ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ ਮੰਨੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ? ਮੈਸੇਜ ਕਰ ਦਿਓ ਤੇ ਇਹ ਤੁਹਾਡਾ ਆਰਾਮ ਨਾਲ ਭਰ ਦੇਗਾ, ਠੀਕ ਹੈ? ਥੋੜੇ ਬਹੁਤੇ ਪੈਸੇ ਜੇ ਦੇਣੇ ਹੋਏ ਤੇ ਦੇ ਦਿਓ। ਇਹ ਖਬਰ ਪ੍ਰੋ ਪੰਜਾਬ ਟੀਵੀ ਤੇ ਵੀ ਖਬਰ ਆਈ ਹੈ, ਅਖਬਾਰਾਂ 'ਚ ਵੀ ਆਈ ਹੈ ਤੇ ਮੈਂ ਵੀ ਸ਼ੇਅਰ ਕੀਤੀ ਸੀਗੀ, ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ।
ਕਿਤੇ ਵੀ ਜਾਂਦੇ ਹੋ, ਆਪਣਾ ਆਰਾਮ ਨਾਲ ਚਲਾਇਆ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਅੱਜ ਆਪਾਂ ਜਾ ਰਹੇ ਹਾਂ, ਪਹਿਲਾਂ ਇੱਕ ਕੰਮ ਕਰਵਾਉਣਾ ਸੀਗਾ। ਆਹ ਦੇਖੋ ਬਾਈਕ ਦਾ, ਇਹ ਬਾਈਕ ਦਾ ਐਕਚੁਅਲੀ ਜੇ ਅਸੀਂ ਨੰਬਰ ਪਲੇਟਾਂ ਲਗਵਾਉਣੇ, ਸਿਕਿਉਰਿਟੀ ਨੰਬਰ ਪਲੇਟਾਂ, ਠੀਕ ਹੈ, ਅਪਲਾਈ ਕੀਤੀਆਂ ਹੋਈਆਂ ਸੀ ਤੇ ਅੱਜ ਸਾਨੂੰ ਅਪਾਇੰਟਮੈਂਟ ਮਿਲੀ ਹੈ ਤੇ ਤਾਂ ਕਰਕੇ ਅਸੀਂ ਫਿਰ ਹੁਣ ਚੱਲੇ ਹਾਂ ਮੈਂ ਤੇ ਮਨੀ ਫਟਾਫਟ, ਕਿਉਂਕਿ 9:30 ਤੋਂ 11:30 ਦਾ ਟਾਈਮ ਸੀ ਤੇ ਹੁਣ 10 ਵੱਜ ਚੁੱਕੇ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦਾ ਸ਼ਡਿਊਲ ਡਿਸਕਸ ਕਰਾਂਗੇ। ਤੇ ਹੁਣ ਪਹਿਲਾਂ ਜਾ ਕੇ ਤੇ ਫਟਾਫਟ ਆਉਂਦੇ ਆ। ਹਾਂਜੀ, ਤੇ ਨਿਕਲ ਚੁੱਕੇ ਆ ਤੇ ਬਾਹਰ ਅੱਜ ਮੌਸਮ ਬਹੁਤ ਵਧੀਆ, ਕੱਚੀ ਕੱਚੀ ਜੀ ਧੁੱਪ ਹੈ, ਨਹੀਂ ਤਾਂ ਇਸ ਟਾਈਮ ਤਾਂ ਧੁੱਪ ਸਾੜ ਪਾਉਂਦੀ ਹੁੰਦੀ ਸੀ, ਹੈ ਨਾ, ਅੱਜ ਤੋਂ 3-4 ਦਿਨ ਪਹਿਲਾਂ। ਤੇ ਹੁਣ ਮੌਸਮ ਐ ਨੂੰ ਬਹੁਤ ਵਧੀਆ, ਕਿਉਂਕਿ ਆਲੇ ਦੁਆਲੇ ਬਾਰਿਸ਼ ਹੋ ਰਹੀ ਹੈ ਤੇ ਇੱਥੇ ਵੈਸੇ ਵੀ ਮੌਸਮ ਵਧੀਆ ਬਣਿਆ ਹੋਇਆ, ਹਵਾ ਚੱਲ ਰਹੀ ਹੈ ਤੇ ਬਹੁਤ ਜ਼ਿਆਦਾ ਖੁਸ਼ਨੁਮਾ ਮੌਸਮ ਹੋਇਆ ਪਿਆ। ਹਾਂਜੀ, ਤੇ ਕਦੀ ਕਦੀ ਉਹ ਕੰਮ ਕਰਨਾ ਪੈਂਦਾ ਜਿਹਦੇ ਬਾਰੇ ਨਾ ਸੋਚਿਆ ਹੋਵੇ ਤੇ ਨਾ ਕਰਨਾ ਚਾਹੀਏ, ਹੈ ਨਾ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀ ਸਾਹਮਣੇ ਉਹ ਸਾਡੇ ਸਾਰੀ ਟ੍ਰੈਫਿਕ ਆ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਰੋਂਗ ਸਾਈਡ। ਇਹਦਾ ਕਾਰਨ ਇਹ ਆ ਵੀ ਅਸੀਂ ਆਰਸੀ ਘਰ ਭੁੱਲ ਆਏ ਤੇ ਆਰਸੀ ਤੋਂ ਬਿਨਾਂ ਨੰਬਰ ਪਲੇਟ ਲੱਗਣੀ ਨਹੀਂ ਮੋਟਰਸਾਈਕਲ ਦੀ। ਬੜਾ ਪੰਗਾ ਯਾਰ, ਡਰ ਵੀ ਲੱਗਦਾ ਇਧਰੋਂ ਰੋਂਗ ਸਾਈਡ ਜਾਂਦੇ ਆ, ਹਨਾ। ਹਾਂਜੀ, ਤੇ ਜਿਹੜੇ ਕੰਮ ਆਏ ਸੀ ਆਪਣਾ ਕੰਮ ਅੱਜ ਫਾਈਨਲੀ ਹੋ ਗਿਆ, ਕੋਈ ਅੜਚਣ ਪਈ ਨਹੀਂ, ਰਾਮ ਮਿੰਟੋ ਮਿੰਟ ਹੋ ਗਿਆ ਕਿ ਨਹੀਂ।
ਹੋਰ।
ਤੇ ਆ ਪਿੱਛੇ ਟਰਾਇਲ ਸੈਂਟਰ ਆ, ਇੱਥੇ ਟਰਾਈ ਟਰੂਈ ਦਿੰਦੇ ਆ, ਉਹਦਾ ਟੈਸਟ ਟੁਸਟ ਹੁੰਦਾ, ਠੀਕ ਹੈ ਜੀ। ਤੇ ਇਹ ਚੰਡੀਗੜ੍ਹ ਰੋਡ ਤੇ ਬਣਿਆ ਹੋਇਆ। ਕਿਹਦੇ ਕੋਲ ਆ? 32 ਸੈਕਟਰ ਦੇ ਕੋਲ, 32 ਸੈਕਟਰ ਦੇ ਕੋਲ ਤੇ ਗ੍ਰੀਨਲੈਂਡ ਸਕੂਲ ਦੇ ਬੈਕ ਸਾਈਡ ਦੇ ਆ।
32 ਸੈਕਟਰ ਹੀ ਹੈ ਇਹ।
ਹਾਂ, ਇਹ 32 ਸੈਕਟਰ ਹੀ ਹੈ, ਇਹ ਗ੍ਰੀਨਲੈਂਡ ਸਕੂਲ ਦੀ ਬੈਕ ਸਾਈਡ ਦੇ ਆ। ਇਹ ਕਿਹੜਾ ਸਕੂਲ ਹੈ? School of eminence. ਇਹ ਸਕੂਲ ਆਫ ਐਮੀਨੈਂਸ ਹੈ ਕੋਈ, ਹੈ ਨਾ। ਸੈਕਟਰ 32, ਸੈਕਟਰ 32 'ਚ ਖੜੇ ਆ ਆਪਾਂ, ਲੁਧਿਆਣਾ।
ਲੁਧਿਆਣਾ।
ਚਲੋ ਜੀ। ਹਾਂਜੀ, ਤੇ ਹੁਣ ਮੰਨੀ ਦੇ ਆਫਿਸ ਬੈਠੇ ਸੀ ਆਪਾਂ ਤੇ ਇੱਥੇ ਆਏ ਸੀ ਆਪਾਂ ਲਾਇਸੈਂਸ ਅਪਲਾਈ ਕਰਨ ਲਈ, ਲਰਨਰ, ਠੀਕ ਹੈ ਜੀ। ਤੇ ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ ਮੰਨੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ? ਮੈਸੇਜ ਕਰ ਦਿਓ ਤੇ ਇਹ ਤੁਹਾਡਾ ਆਰਾਮ ਨਾਲ ਭਰ ਦੇਗਾ, ਠੀਕ ਹੈ? ਥੋੜੇ ਬਹੁਤੇ ਪੈਸੇ ਜੇ ਦੇਣੇ ਹੋਏ ਤੇ ਦੇ ਦਿਓ, ਠੀਕ ਹੈ ਨਾ। ਤੇ ਬਹੁਤ ਘੱਟ ਮਤਲਬ ਐਦੀ ਕਰ ਦੇਗਾ ਅਪਲਾਈ, ਠੀਕ ਹੈ? ਤੇ ਸੰਪਰਕ ਕਰ ਲਿਓ।
ਫ੍ਰੀ ਚ ਨਹੀਂ ਨਾ ਹੋਣਾ।
ਫ੍ਰੀ ਚ ਨਹੀਂ ਬਸ ਹੋਏਗਾ, ਥੋੜੇ ਬਹੁਤੇ ਰਿਆਇਤ ਹੋ ਜਾਏਗੀ।
ਤੇ ਬੜੇ ਵਧੀਆ ਇੱਥੇ ਸਕੈਨਰ ਪਿਆ ਹੋਇਆ, ਸਾਰਾ ਕੁਝ ਪਿਆ ਹੋਇਆ ਹੈ ਨਾ। ਤੇ ਮੈਂ ਬਲਰ ਕੀਤਾ ਥੋੜ੍ਹਾ ਜਿਹਾ, ਤੇ ਉਹ ਸਾਰਾ ਕੁਝ ਪਿਆ ਹੋਇਆ, ਤੇ ਤੁਸੀਂ ਆਰਾਮ ਨਾਲ ਅਪਲਾਈ ਕਰਵਾ ਸਕਦੇ ਹੋ। ਠੀਕ ਹੈ ਜੀ, ਮੈਂ ਆਪਣਾ ਕਰਵਾ ਰਿਹਾ। ਹਾਂਜੀ, ਤੇ ਹੁਣ ਮੈਂ ਘਰ ਆ ਚੁੱਕਿਆ ਤੇ ਘਰ ਆ ਕੇ ਬਹੁਤ ਜ਼ਿਆਦਾ ਯਾਨੀ ਕਿ ਥਕਾਵਟ ਹੋ ਗਈ ਹੈ। ਜਗ੍ਹਾ ਜਗ੍ਹਾ ਹੈ ਨਾ, ਬੜੀ ਜਗ੍ਹਾ ਰੁਕ ਰੁਕ ਕੇ ਆਏ ਆ ਤੇ ਘੁੰਮ ਫਿਰ ਕੇ ਆਏ ਆ, ਹੈ ਨਾ। ਤੇ ਬਾਕੀ ਸਾਰੇ ਕੰਮ ਹੋ ਗਏ ਹੁਣ, ਮਤਲਬ ਮੇਰੇ ਮੋਟਰਸਾਈਕਲ ਦੇ ਜਿੰਨੇ ਦਸਤਾਵੇਜ਼ ਸੀ ਆਪਾਂ ਸਾਰੇ ਪੂਰੇ ਕਰ ਲਏ ਨੇ, ਤੇ ਕੰਗ੍ਰੈਚੁਲੇਸ਼ਨਸ ਟੂ ਮੀ। ਤੇ ਆਪਾਂ ਸਾਰੇ ਡਾਕੂਮੈਂਟ ਹੁਣ ਪੂਰੇ ਕਰ ਲਏ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਜਿੱਥੇ ਮਰਜ਼ੀ ਜਾ ਸਕਦੇ। ਬਾਈ ਦਾ ਅੱਗੇ ਡਰ ਹੁੰਦਾ ਸੀਗਾ ਤੇ ਬੜੇ ਲੋਕ ਤਾਨੇ ਮਾਰਦੇ ਸੀ, ਯਾਰ ਤੇਰੇ ਮੋਟਰਸਾਈਕਲ ਦੇ ਤੇਰੇ ਕੋਲ ਡਾਕੂਮੈਂਟ ਨਹੀਂ ਹੈਗੇ, ਹੈ ਨਾ, ਇਹ ਹੈ ਉਹ ਹੈ। ਤੇ ਆਪਾਂ ਲਾਇਸੈਂਸ ਵੀ ਅਪਲਾਈ ਕਰਤਾ, ਇਹ ਉਹ ਸਾਰਾ ਕੁਝ ਕਰਤਾ। ਤੇ ਹੁਣ ਇੱਕ ਦਿੱਕਤ ਰਹਿ ਗਈ ਹੈ, ਇੰਸ਼ੋਰੈਂਸ ਕਰਵਾਈ ਸੀਗੀ ਤੇ ਉਹਦੇ 'ਚ ਜਿਹੜੀ ID ਆ ਉਹਨੇ ਨਕਲੀ ਪਾਤੀ, ਤੇ ਹੁਣ ਸਾਰਾ ਕੁਝ ਸੈਂਡ ਕਰਨਾ ਹੈ ਨਾ, ਤੇ ਫਿਰ ਉਹ KYC ਕਰੇਗਾ ਤੇ ਫਿਰ ਇੰਸ਼ੋਰੈਂਸ ਵੀ ਹੋ ਕੇ ਆ ਜਾਏਗੀ। ਠੀਕ ਹੈ ਜੀ, ਤੇ ਹੁਣ ਫਿਲਹਾਲ ਨਹਾਵਾਂ ਧੋਵਾਂ ਤੇ ਮੈਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਮਿਲਦਾ ਨਹਾ ਧੋ ਕੇ। ਠੀਕ ਹੈ ਜੀ, ਓਕੇ ਜੀ, ਬਾਏ ਬਾਏ। ਹਾਂਜੀ, ਤੇ ਹੁਣ ਜਿਵੇਂ ਦੁਪਹਿਰ ਹੋਈ ਹੈ ਉਵੇਂ ਗਰਮੀ ਵੀ ਵੱਧ ਗਈ ਹੈ, ਤੇ ਮੈਂ ਹੁਣ ਇੱਦਾਂ ਵੀ ਮੈਂ ਥੋੜ੍ਹਾ ਜਿਹਾ ਨਹਾਉਣਾ ਧੋਣਾ ਸੀਗਾ, ਤੇ ਤਾਂ ਕਰਕੇ ਹੁਣ ਮੈਂ ਕਿਹਾ ਬਈ ਸਮਾਨ ਸਮੂਨ ਲਿਆ ਦਈਏ। ਤੇ ਸਾਡੇ ਘਰੇ ਲੰਚ ਬਣਨ ਲੱਗਾ ਸੀਗਾ, ਤੇ ਲੰਚ ਦੇ ਵਿੱਚ ਤੁਹਾਨੂੰ ਪਤਾ ਵੀ ਆਪਣੇ ਮੈਗੀ ਮਕਰੋਨੀ ਬਣਦੀ ਹੈ, ਤੇ ਉਹ ਮੈਂ ਲੈ ਕੇ ਆਇਆ ਸੀ
ਇਹ ਉਦੋਂ ਹੀ ਬਣਦੀ ਜਦੋਂ ਛੁੱਟੀ ਹੁੰਦੀ ਹੈ ਜਾਂ ਸਾਰੇ ਘਰੇ ਹੁੰਦੇ ਨੇ, ਐ ਨੀ ਵੀ ਰੋਜ਼ ਹੀ ਬਣਦੀ ਹੈ, ਹਨਾ।
ਘਰੇ ਦਾ। ਹਾਂ ਹਾਂ ਹਾਂ, ਹਾਂਜੀ ਹਾਂਜੀ। ਤੇ ਆਹ ਦੇਖੋ, ਆਹ ਸਮਾਨ ਲੈ ਕੇ ਆਇਆ ਸੀਗਾ। ਇਹ ਇੱਕ ਤਾਂ ਲਿਮਕਾ ਲਿਆਏ ਆ, ਠੀਕ ਹੈ, ਮਨਪ੍ਰੀਤ ਦੀ ਫਰਮਾਇਸ਼ ਤੇ।
ਲਿਮਕਾ।
ਉੱਪਰੋਂ ਦੀ ਆਪਾਂ ਆਹ ਲੈ ਕੇ ਆਏ ਆ ਖੁੱਲੀ ਮੈਕਰੋਨੀ, ਤੇ ਆਹ ਮੈਗੀ ਦੇ ਪੈਕਟ ਲੈ ਕੇ ਆਏ ਆ।
ਮੈਗੀ ਦੇ ਪੈਕਟ ਲੈ ਕੇ ਆਇਆ।
ਹਾਂਜੀ, ਤੇ ਤੁਸੀਂ ਸ਼ਰਟ ਕਿਉਂ ਨਹੀਂ ਪਾਈ? ਦੇਖੋ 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 ਦੇਖੋ। ਹਾਂਜੀ, ਤੇ ਹੁਣ ਤਿਆਰ ਸ਼ਿਆਰ ਹੋ ਕੇ ਬੈਠੇ ਆ ਤੇ ਖਾਣਾ ਵਾਣਾ ਖਾ ਲਿਆ ਸੀਗਾ, ਹਨਾ, ਭੁੱਖ ਬਹੁਤ ਲੱਗੀ ਹੋਈ ਸੀ। ਤੇ ਬਾਕੀ ਹੁਣ ਦਿਨ ਢਲ ਰਿਹਾ ਤੇ ਮੈਂ ਵਲੌਗ ਵੀ ਪਾਣਾ ਸੀ, ਵਲੌਗ ਮੈਨੂੰ ਲੱਗਦਾ ਲੇਟ ਹੋ ਜਾਣਾ ਅੱਜ ਫੇਰ। ਤੇ ਬਾਕੀ ਗੱਲਬਾਤ ਇੱਦਾਂ ਵੀ ਇਸ ਜਿਹੜਾ ਹਫਤਾ ਬੀਤਿਆ ਹੈ ਨਾ, ਬੀਤੇ ਦਿਨ ਹੀ ਹੈ ਨਾ, ਤੇ ਬਹੁਤ ਵੱਡਾ ਹਾਦਸਾ ਹੋ ਗਿਆ ਸਾਡੇ ਪਰਿਵਾਰ ਦੇ ਵਿੱਚ, ਮੇਰੇ ਸਹੁਰੇ ਪਰਿਵਾਰ ਦੇ ਵਿੱਚ ਤੇ ਮਨਪ੍ਰੀਤ ਦੇ ਪੇਕੇ ਪਰਿਵਾਰ ਦੇ ਵਿੱਚ, ਤੇ ਬਹੁਤ ਜ਼ਿਆਦਾ ਦੁੱਖਦਾਈ ਹੈ ਨਾ ਖਬਰ ਹੋਈ ਹੈ ਨਾ। ਪਤਾ ਹੋਣਾ ਵੈਸੇ ਕਈਆਂ ਨੂੰ, ਜਿਹੜੇ ਰਿਸ਼ਤੇਦਾਰ ਵਗੈਰਾ ਉਹਨਾਂ ਨੂੰ ਤਾਂ ਪਤਾ ਹੋਏਗਾ। ਤੇ ਇੱਦਾਂ ਹੋਇਆ ਵੀ ਮਨਪ੍ਰੀਤ ਦੇ ਸੱਕੇ ਚਾਚਾ ਜੀ ਦਾ ਲੜਕਾ, ਵੱਡਾ ਲੜਕਾ ਸੀਗਾ, ਤੇ ਉਹਦੀ ਐਕਸੀਡੈਂਟ ਦੇ ਵਿੱਚ ਉਹ ਮਤਲਬ ਪੂਰਾ ਹੋ ਗਿਆ ਉਹ, ਹੈ ਨਾ। ਤੇ ਕਾਫੀ ਜ਼ਿਆਦਾ ਸੈਡ ਮੂਮੈਂਟ ਸੀਗੀ ਸਾਡੇ ਲਈ। ਤੇ ਅਚਾਨਕ ਹੀ ਸਵੇਰੇ ਇੱਦਾਂ ਹੀ ਪਤਾ ਲੱਗਦਾ ਹੈ ਨਾ ਕਿ ਹਾਂ, ਰਾਤੀ ਫੋਨ ਆਇਆ ਲਵਲੀ ਦਾ ਕਿ ਹਾਂ ਵੀ ਐਕਸੀਡੈਂਟ ਹੋ ਗਿਆ, ਤੇ ਉਹ ਕਹਿੰਦਾ ਡੈਥ ਹੋ ਗਈ ਉਹਦੀ। ਪਹਿਲਾਂ ਤਾਂ ਯਕੀਨ ਨਾ ਆਵੇ, ਹੈ ਨਾ, ਯਕੀਨ ਇੱਦਾਂ ਆਉਂਦਾ ਨਹੀਂ ਹੁੰਦਾ, ਅਚਾਨਕ ਇੱਦਾਂ ਬੱਚੇ ਨੂੰ ਦੇਖਿਆ ਹੋਵੇ, ਮੁੰਡੇ ਨੂੰ, ਹੈ ਨਾ, ਕਿਸੇ ਨੂੰ ਵੀ ਆਪਾਂ ਦੇਖਿਆ ਹੋਇਆ ਜਿਹੜੇ ਇਨਸਾਨ ਨੂੰ, ਤੇ ਉਹ ਇਹਦੇ ਬਾਰੇ ਇੱਦਾਂ ਇੱਕੋ ਦਮ ਖਬਰ ਆਵੇ, ਇੱਕਦਮ ਯਕੀਨ ਨਹੀਂ ਹੁੰਦਾ ਹੈਗਾ।
ਤੇ ਫਿਰ ਕੀ ਹੋਇਆ ਵੀ ਬਾਅਦ ਦੇ ਵਿੱਚ ਫਿਰ ਅਸੀਂ ਦੁਬਾਰਾ 2-3 ਵਾਰ ਹੈ ਨਾ ਫੋਨ ਕੀਤਾ ਵੀ ਦੱਸ ਦੱਸ ਕੀ ਹੈ ਨਾ, ਉਹ ਕਵੇ ਕਿ ਹਾਂ ਡੈਥ ਹੋ ਗਈ ਹੈ, ਵੀ ਹਾਲੇ ਬੋਡੀ ਲੈ ਕੇ ਆਣੀ ਹੈ। ਫਿਰ ਵੀ ਸਾਡਾ ਯਕੀਨ ਨਾ ਹੋਵੇ ਕਿ ਹਾਂ ਇੱਦਾਂ ਇੱਦਾਂ ਹੋ ਗਿਆ। ਤੇ ਬਾਕੀ ਫਿਰ ਬਾਅਦ ਚ ਕਨਫਰਮ ਹੋ ਗਿਆ ਕਿ ਹਾਂ ਡੈਥ ਹੋ ਗਈ ਹੈ, ਤੇ ਫਿਰ ਅਸੀਂ ਫਟਾਫਟ ਨਿਕਲ ਗਏ। ਤੇ ਮਨਪ੍ਰੀਤ ਦਾ ਹੁਣ ਇੱਕ ਗੱਲ ਹੋਰ ਹੋ ਗਈ ਆ ਵੀ ਇੱਕ ਤਾਂ ਮਨਪ੍ਰੀਤ ਦੇ ਹੁਣ ਪੇਪਰ ਵੀ ਖਤਮ ਹੋ ਗਏ ਨੇ, ਠੀਕ ਹੈ। 7 ਤਰੀਕ ਨੂੰ ਲਾਸਟ ਪੇਪਰ ਸੀਗਾ।
ਹੂੰ।
ਤੇ ਰਵੀ ਡੈਥ ਕਦੋਂ ਹੋਈ ਹੈ?
5 ਨੂੰ।
5 ਤਰੀਕ ਨੂੰ, ਹੈ ਨਾ। 2 ਦਿਨ ਰਹਿੰਦੇ ਸੀ ਹਲੇ ਤੇਰੇ ਪੇਪਰਾਂ ਨੂੰ। ਤੇ ਇਹ ਸੋਚਦੀ ਸੀਗੀ ਵੀ ਜਾਵਾਂਗੀ, ਹੈ ਨਾ, ਜਿਵੇਂ 7 ਤਰੀਕ ਨੂੰ ਪੇਪਰ ਖਤਮ ਹੋਣੇ ਆ ਤੇ ਉਸ ਤੋਂ ਬਾਅਦ ਲਵਲੀ ਲੈ ਜਾਏਗਾ, ਹੈ ਨਾ, ਤੇ ਉੱਥੇ ਚੱਲ ਰਹਿ ਆਏਗੀ 2-4 ਦਿਨ।
ਰਹਿਣ ਦੀ ਪਲੈਨਿੰਗ ਬਣਾਈ ਸੀ, ਇੱਕ ਮੇਲਾ ਸੀ ਉੱਥੇ ਹਨਾ।
ਹਾਂ, ਮੇਲਾ ਵੀ ਸੀਗਾ ਬਾਬਾ ਜੀ ਉੱਥੇ, ਬਾਬੇ ਗੁਰਦੁਆਰਾ ਸਾਹਿਬ ਆ ਉੱਥੇ।
ਬਸ ਫਿਰ ਕੀ ਸੀ, ਅਚਾਨਕ ਹੀ ਇਹ ਕੁਛ ਹੋ ਗਿਆ, ਫਿਰ ਉਸ ਤੋਂ ਬਾਅਦ ਵਿੱਚ ਪਤਾ ਹੀ ਨਹੀਂ ਲੱਗਿਆ।
ਹਾਂ, ਮਨ ਹੀ ਨਹੀਂ ਕੀਤਾ ਫਿਰ ਜਾਣ ਦਾ, ਸਾਰਾ ਕੁਝ ਕੈਂਸਲ ਹੋ ਗਿਆ ਨਾ। ਤਾਂ ਹੀ ਕਰਕੇ ਅਸੀਂ ਵੀ ਪਲਾਨ ਬਣਾ ਰਹੇ ਸੀ ਕਿ ਹਾਂ ਵਲੌਗ ਵਗੈਰਾ ਬਣਾਵਾਂਗੇ ਹਾਂ ਜਾਂ ਕਿਤੇ ਜਾਵਾਂਗੇ, ਹੈ ਨਾ, ਪਰ ਸਾਰਾ ਕੁਝ ਵਿੱਚ ਹੀ ਰਹਿ ਗਿਆ ਤੇ ਹਾਲੇ ਉਹ ਪੋਸਟਪੋਨ ਹੋ ਗਈਆਂ ਉਹ ਚੀਜ਼ਾਂ ਸਾਰੀਆਂ। ਤੇ ਹੁਣ ਭੋਗ ਹੈ, ਪਤਾ ਨਹੀਂ ਕਦੋਂ ਹੈ।
12 ਤਰੀਕ ਦਾ।
12 ਤਰੀਕ ਨੂੰ, 12 ਤਰੀਕ ਦਾ। ਅੱਜ ਕਿੰਨੀ ਤਰੀਕ ਹੈ? 8 ਤਰੀਕ ਹੈ।
8।
8 ਤਰੀਕ, 9, ਬੁੱਧਵਾਰ ਹੈ ਨਾ।
ਬੁੱਧਵਾਰ ਬਣਦਾ।
ਅੱਛਾ, ਬੁੱਧਵਾਰ ਆ, ਫਿਰ ਬੁੱਧਵਾਰ ਤੋਂ ਅਸੀਂ ਜਾਵਾਂਗੇ ਹੈਂ। ਚਲੋ ਕੋਈ ਗੱਲ ਨਹੀਂ। ਤੇ ਬਾਕੀ
ਪਰ ਯਾਰ ਅੱਜ ਕੱਲ ਇਹ ਜਿਹੜੇ ਮੁੰਡੇ ਇਕੱਠੇ ਹੋ ਕੇ ਚਲਾਉਣ ਲੱਗ ਜਾਂਦੇ ਨੇ ਨਾ, ਉਹ ਬੜੀ।
ਹਾਂ, ਬਾਈਕ ਤੇ ਸੱਚ ਐਕਸੀਡੈਂਟ ਹੋਇਆ, ਦੱਸਿਆ ਨਹੀਂ ਮੈਂ। ਤੇ ਇਹ ਖਬਰ ਪ੍ਰੋ ਪੰਜਾਬ ਟੀਵੀ ਤੇ ਵੀ ਖਬਰ ਆਈ ਹੈ, ਅਖਬਾਰਾਂ 'ਚ ਵੀ ਆਈ ਹੈ ਤੇ ਮੈਂ ਵੀ ਸ਼ੇਅਰ ਕੀਤੀ ਸੀਗੀ, ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ।
ਕਿਤੇ ਵੀ ਜਾਂਦੇ ਹੋ ਆਪਣਾ ਆਰਾਮ ਨਾਲ ਚਲਾਇਆ ਕਰੋ, 5 ਮਿੰਟ ਪਹਿਲਾਂ ਤੁਰ ਪੋ, ਕਾਹਲੀ ਨਾ ਕਰੋ ਹਨਾ।
ਹਾਂ, ਸਭ ਤੋਂ ਵੱਡੀ ਗੱਲ ਹੈਲਮਟ।
ਤੇ ਜਿਹੜੇ ਇੱਕ ਇਹ ਮੁੰਡੇ ਆਪਸ ਦੇ ਵਿੱਚ ਰਲ ਕੇ ਹੁੱਲੜਬਾਜੀ ਜੀ ਕਰਨ ਲੱਗ ਗਏ ਨੇ, ਹੁਣ ਤੇ ਟਰੈਂਡ ਹੀ ਚੱਲ ਪਿਆ ਹੈ।
ਟ੍ਰੈਂਡ ਚੱਲ ਪਿਆ ਅੱਜ ਕੱਲ੍ਹ ਮੁੰਡੇ ਦਾ, ਸੋਨੂੰ ਆਪਣਾ ਬਚ ਗਿਆ ਉਦੋਂ, ਦੇਖ ਲਓ।
ਹਾਂ, ਉਸ ਦਿਨ ਉਹਦਾ ਵੀ ਹੋ ਗਿਆ ਸੀ ਐਕਸੀਡੈਂਟ।
ਹੈਲਮਟ ਨਹੀਂ ਨਾ ਪਾਉਂਦੇ, ਸਭ ਤੋਂ ਵੱਡੀ ਗੱਲ ਹੈ ਹੈਲਮਟ ਨਹੀਂ ਪਾਉਂਦੇ ਹੈਗੇ।
ਹੂੰ।
ਹੈਲਮਟ ਪਾਇਆ ਹੋਵੇ ਫਿਰ ਵੀ ਥੋੜ੍ਹਾ ਬਹੁਤਾ ਬਚਾਅ ਹੋਣ ਦੀ ਹੈ ਨਾ ਹੁੰਦੀ ਹੈ ਕਿ ਹਾਂ ਹੈਲਮਟ ਨਾਲ ਕਾਫੀ ਚੀਜ਼ਾਂ ਦਾ ਬਚਾਅ ਹੋ ਜਾਂਦਾ, ਸਿਰ ਦਾ, ਮੂੰਹ ਦਾ, ਪੂਰੇ ਦਾ ਬਚਾਅ ਹੋ ਜਾਂਦਾ ਹੈ ਨਾ। ਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਹੈਲਮਟ ਪਾ ਕੇ ਰੱਖਿਆ ਕਰੋ ਹਮੇਸ਼ਾ, ਕਿਉਂਕਿ ਟਾਈਮ ਦਾ ਕੁਛ ਨਹੀਂ ਪਤਾ।
ਓਦਾਂ ਵੀ ਆਪਣਾ ਟਾਈਮ ਨਾਲ ਘਰ ਆ ਜਿਆ ਕਰੋ ਹਨਾ, ਕੰਮਾਂ ਕਾਰਾਂ ਤੋਂ, ਨਾਲੇ ਘਰਦਿਆਂ ਨੂੰ ਦੱਸ ਕੇ ਜਾਇਆ ਕਰੋ ਵੀ ਕਿੱਥੇ ਚੱਲੇ ਆ ਕਿੱਥੇ ਨਹੀਂ।
ਹਾਂ
ਕਿਉਂਕਿ ਟਾਈਮ ਬਹੁਤ ਖ਼ਰਾਬ ਹੈ, ਕੋਈ ਮਾਰ ਕੇ ਪੁੱਛਦਾ ਨੀ ਹੈਗਾ ਵੀ ਹਾਂ ਕਿੱਥੇ ਲੱਗੀ ਹੈ।
ਹਾਂ, ਸਹੀ ਹੈ। ਹਾਂ, ਮੈਨੂੰ ਲੱਗਦਾ ਉਹ ਰਾਤ,
ਕੋਈ ਬਾਤ ਚੱਕਦਾ ਵੀ ਨਹੀਂ ਹੈਗਾ ਰਾਤ ਦੇ ਵਿੱਚ ਵੀ ਹਾਂ ਡਿੱਗਿਆ ਨਾ।
ਹਾਂ, ਉਹ ਰਾਤੀ ਐਕਸੀਡੈਂਟ ਹੋਇਆ ਜਿੱਦਾਂ, ਹੁਣ ਪਤਾ ਨਹੀਂ ਕਿਹੜੇ ਵੇਲੇ ਐਕਸੀਡੈਂਟ ਹੋਇਆ, ਕਿੰਨੇ ਵਜੇ ਹੋਇਆ, ਕਿਸੇ ਨੇ ਦੇਖਿਆ ਹੀ, ਜਾਣੀ ਕਿ ਕਿਸੇ ਨੇ 2:30 ਵਜੇ ਕਹਿ ਰਹੇ ਨੇ ਕਿ ਇੱਦਾਂ ਹੈ ਨਾ ਉੱਥੇ ਲਾਸ਼ਾਂ ਪਈਆਂ ਦੇਖੀਆਂ ਹੋਣੀਆਂ, ਤੇ ਕਿਸੇ ਨੇ ਦੱਸਿਆ ਵੀ ਰਾਤੀ 2:30 ਵਜੇ ਐਕਸੀਡੈਂਟ ਹੋਇਆ।
ਕੁਛ ਨੀ ਪਤਾ, ਕੁਛ ਨੀ। ਹਾਂ, ਦੋਸਤੀ ਯਾਰੀ ਕੁਛ ਨੀ ਇਹੋ ਜਿਹਾ ਹੈਗਾ, ਦੇਖਲੋ ਵੀ ਇੰਨੇ ਦੋਸਤ ਸੀ, ਮੁੜ ਕੇ ਕੋਈ ਨੀ ਆਇਆ ਉਹ ਤੋਂ ਬਾਅਦ ਚ ਕੋਈ ਵੀ ਨੀ ਨੇੜੇ ਆਉਂਦਾ।
ਹਾਂ, ਕੋਈ ਨਹੀਂ ਨੇੜੇ ਆਉਂਦਾ, ਸਹੀ ਗੱਲ ਆ। ਤੁਸੀਂ ਆਪਣਾ ਧਿਆਨ ਰੱਖੋ।
ਜਿਹੜਾ ਨੁਕਸਾਨ ਹੈ ਜ਼ਿਆਦਾਤਰ ਉਹ ਮਾਂ ਬਾਪ ਦਾ ਹੁੰਦਾ।
ਸਹੀ ਗੱਲ ਹੈ।
ਸੋ ਆਪਣਾ ਧਿਆਨ ਰੱਖੋ, ਆਪਣਾ ਸੇਫ ਰਹੋ ਘਰਾਂ ਦੇ ਵਿੱਚ।
ਹੋਰ ਕੀ।
ਜ਼ਿਆਦਾ ਹੁੱਲੜਬਾਜ਼ੀ ਕਰਨ ਦੀ ਲੋੜ ਨਹੀਂ, ਸਪੈਸ਼ਲ ਮੁੰਡਿਆਂ ਨੂੰ, ਹਨਾ। ਤੇ ਯਾਰੀ ਦੋਸਤੀ ਵੀ ਆਪਣੀ ਬਸ ਓਨੀ ਕੁ ਰੱਖੋ ਦਾਇਰੇ ਦੇ ਵਿੱਚ ਹੀ।
ਦਾਇਰੇ ਦੇ ਵਿੱਚ, ਕਿਉਂਕਿ ਜ਼ਿਆਦਾ ਯਾਰੀ ਦੋਸਤੀ ਦਾ ਉਹ ਫਾਇਦਾ ਹੀ ਨਹੀਂ ਹੁੰਦਾ ਉਹਦਾ ਕੋਈ।
ਕੋਈ ਫਾਇਦਾ ਨਹੀਂ, ਅਗਲਾ ਬਾਅਦ 'ਚ ਕੋਈ ਨਹੀਂ ਖੜਦਾ ਹੈਗਾ ਨਾਲ।
ਹਾਂ, ਹੁੱਲੜਬਾਜੀ ਹੁੰਦੀ ਹੈ, ਕੋਈ ਨਹੀਂ ਖੜਦਾ।
ਤੇ ਹੁਣ ਦੁੱਖ ਤੇ ਮਾਂ ਪਿਓ ਨੂੰ ਹੈ ਨਾ, ਘਰਦਿਆਂ ਨੂੰ ਹੈ, ਸਾਰਿਆਂ ਨੂੰ।
ਮਾਂ ਬਾਪ ਨੂੰ ਦੁੱਖ ਹੈ, ਸਹੀ ਗੱਲ ਹੈ, ਉਹਨਾਂ ਨੂੰ
ਹੋਰ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ, ਸਭ ਆਪਣਾ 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 ਕਰੀ ਜਾਂਦੇ ਨੇ ਸਾਰਾ ਕੁਛ।
ਪਾਲ ਕੇ ਜਵਾਨ ਕੀਤਾ ਹਨਾ, 24 ਸਾਲ ਦਾ ਸੀਗਾ ਮੁੰਡਾ, ਵਿਆਹਣ ਵਾਲਾ ਸੀਗਾ।
ਹੋਰ ਹੁਣ ਉਹ, ਹਾਂ, ਹੁਣ ਵਿਆਹਣ ਵਾਲਾ ਸੀ ਉਹ, ਹਨਾ, ਥੋੜੇ ਟਾਈਮ ਤੱਕ, ਤੇ ਹੁਣ ਇਹ ਕੁਛ ਹੋ ਗਿਆ ਵੀ ਫਿਰ ਹਿਸਾਬ ਲਾ ਲਓ ਵੀ ਕੀ ਬੀਤਦੀ ਹੋਏਗੀ।
ਹੋਰ ਕੀ।
ਮੇਰਾ ਤੇ ਉਸ ਟਾਈਮ ਦਾ BP ਨਹੀਂ ਸੈੱਟ ਆਇਆ ਉਸ ਦਿਨ ਦਾ।
ਸਹੀ ਗੱਲ ਹੈ। ਪਤਾ ਕੀ, ਇੰਨਾ ਗਰੀਬੀਆਂ ਦੇ ਵਿੱਚ ਪਾਲ ਪਾਲ ਕੇ ਨਿਆਣੇ ਵੱਡੇ ਕਰਨੇ, ਫਿਰ ਮੁੜ ਕੇ ਬੱਚੇ ਏਦਾਂ।
ਹੋਰ ਸਾਡੇ ਨਾਲ ਖੇਡਿਆ ਹੈ ਨਾ, ਅਸੀਂ ਸਾਰੇ ਇਕੱਠੇ।
ਹਾਂ, ਬਚਪਨ ਦੇ ਵਿੱਚ
ਤੇ ਹੁਣ ਜਦੋਂ ਇਹ ਸੁਣਨੇ ਤੇ ਬੜਾ ਦੁੱਖ ਲੱਗਦਾ। ਹੁਣ ਦੁੱਖ ਤੇ ਹੁੰਦਾ ਹੀ, ਹੁਣ ਕਰੇ ਵੀ ਕੀ ਬੰਦਾ, ਕਰ ਵੀ ਕੀ ਸਕਦਾ।
ਕਰ ਵੀ ਨਹੀਂ ਕੀ ਸਕਦਾ, ਸਹੀ ਗੱਲ ਹੈ, ਜਾਣ ਵਾਲਾ ਤਾਂ ਚਲਾ ਜਾਂਦਾ।
ਹੋਰ ਪਿੱਛੋਂ ਦੁੱਖ ਜ਼ਿਆਦਾਤਰ ਤੇ ਮਾਂ ਪਿਓ ਦਾ ਹੁੰਦਾ ਨੁਕਸਾਨ, ਜਿਨ੍ਹਾਂ ਦੀਆਂ ਆਂਦਰਾਂ ਹਨਾ ਹੁੰਦੀਆਂ ਨੇ ਵਿੱਚੋਂ।
ਹਾਂ, ਪਰ ਬਾਕੀ ਜੋ ਵੀ ਹੋਣਾ ਪਰਮਾਤਮਾ ਦੇ ਹੱਥ ਹੈ, ਜੋ ਹੋਣਾ ਉਹ ਹੋ ਹੀ ਜਾਣਾ। ਬਟ ਫਿਰ ਵੀ ਆਪਣੀ ਸੇਫਟੀ ਵੀ ਬਹੁਤ ਜ਼ਰੂਰੀ ਹੈ ਨਾ, ਜੋ ਹੋਣਾ ਉਹ ਹੋ ਹੀ ਜਾਣਾ, ਪਰ ਆਪਾਂ ਨੂੰ ਫਿਰ ਵੀ ਸੇਫਟੀ ਲੈ ਕੇ ਚੱਲਣਾ ਚਾਹੀਦਾ ਹੈ ਨਾ। ਟਾਈਮ ਟੂ ਟਾਈਮ ਆਪਣੇ ਘਰ ਆਓ ਹੈ ਨਾ, ਘਰ ਤੋਂ ਜਾਓ ਟਾਈਮ ਟੂ ਟਾਈਮ ਤੇ ਦੱਸ ਕੇ ਜਾਓ ਹੈ ਨਾ, ਇਕੱਲੇ ਕਦੀ ਵੀ ਨਾ ਜਾਓ।
ਸੋਨੂ ਨੇ ਵੀ ਏਦਾਂ ਹੀ ਕੀਤਾ ਸੀ ਹਨਾ, ਵਾਲ ਕਟਵਾਉਣ ਦਾ ਬਹਾਨਾ ਲਾ ਕੇ ਤੇ ਉੱਧਰ ਦੀ ਉੱਧਰ ਨਿਕਲ ਗਿਆ ਸੀ, ਵੇਖ ਲਓ, ਮੁੰਡਿਆਂ ਦੇ ਨਾਲ।
ਸੋਨੂੰ ਵੀ ਬਿਨਾਂ ਦੱਸੇ ਚਲਾ ਗਿਆ ਸੀ, ਨਿਕਲ ਗਿਆ। ਹਾਂ,
ਫਿਰ ਉਹਦੇ ਇੰਨੀਆਂ ਸੱਟਾਂ ਲੱਗੀਆਂ ਸੀ, ਦੇਖ ਲਓ।
ਸਹੀ ਗੱਲ ਆ, ਬਹੁਤ ਜ਼ਿਆਦਾ ਸੱਟਾਂ ਖਾ ਗਿਆ।
ਇਹ ਬਹੁਤ ਵੇਖਦੇ ਆ, ਜਦੋਂ ਬਾਹਰ ਵੀ ਕਿਤੇ ਜਾਈਦਾ, ਤਿੰਨ ਤਿੰਨ ਮੁੰਡੇ, ਚਾਰ ਚਾਰ ਮੁੰਡੇ ਇੱਕ ਮੋਟਰਸਾਈਕਲ ਤੇ ਬੈਠੇ ਹੁੰਦੇ ਨੇ।
ਹਾਂ,
ਕਦੇ ਕਿੱਧਰ ਨੂੰ ਜਾਂਦੇ ਨੇ, ਕਦੇ ਕਿੱਧਰ ਨੂੰ, ਗੇੜੇ ਤੇ ਗੇੜਾ, ਬਸ ਇਹ ਹਾਲ ਹੋ ਗਿਆ ਹੁਣ ਅੱਜ ਕੱਲ੍ਹ ਤੇ।
ਇਹੀ ਕੁਛ ਹੈ, ਬਸ ਇਹੀ ਕੁਛ ਹੈ।
ਪਹਿਲੀ ਗੱਲ ਤੇ ਰਹਿ ਹੀ ਨਹੀਂ ਗਏ ਇੱਥੇ, ਸਭ ਬਾਹਰ ਬਾਹਰ ਨੂੰ ਚਲੇ ਗਏ ਨੇ। ਜਿਹੜੇ ਹੈ ਨੇ ਬਸ ਉਹ ਏਦਾਂ ਹੁੱਲੜਬਾਜ਼ੀ, ਨਸ਼ੇ।
ਬਾਹਰ ਨੂੰ ਜਾ ਉਹ ਅਵਾਰਾਗਰਦੀ ਤੇ ਜਾਂ ਨਸ਼ਿਆਂ ਤੇ ਬਸ, ਬਿਲਕੁਲ ਕੋਈ ਪੜ੍ਹਾਈ ਵੱਲ ਕਿਸੇ ਦਾ ਜ਼ਿਆਦਾ ਧਿਆਨ ਤੇ ਹੁਣ ਹੈ ਨੀਗਾ।
ਹਾਂ, ਨਸ਼ਿਆਂ ਤੇ ਬਸ।
ਠੀਕ ਹੈ, ਪੁੱਠੇ ਕੰਮਾਂ ਵੱਲ ਧਿਆਨ ਹੈ ਜ਼ਿਆਦਾ।
ਕੁਛ ਨੀ, ਬਸ ਪਤਾ ਨੀ ਕੀ ਹੋਣਾ ਦੇਸ਼ ਦਾ, ਕੀ ਨਹੀਂ।
ਕੀ ਬਣਨਾ, ਸਹੀ ਗੱਲ ਹੈ ਪੰਜਾਬ ਦਾ। ਹਾਂਜੀ, ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਠੀਕ ਹੈ ਜੀ। ਅੱਜ ਦਾ ਵਲੌਗ ਬਸ ਇੱਥੇ ਤੱਕ ਹੀ ਬਣਾਵਾਂਗੇ ਤੇ ਬਾਕੀ ਫਿਰ ਕੱਲ ਨੂੰ ਦੇਖਾਂਗੇ ਹਨਾ ਕੀ ਕਰਨਾ, ਕਿਉਂਕਿ ਚੰਗਾ ਨੀ ਲੱਗਦਾ ਹੈ ਨਾ ਜ਼ਿਆਦਾ। ਆਪਾਂ ਕੁਛ ਅਸੀਂ ਸੋਚਿਆ ਹੋਇਆ ਸੀ ਕਾਫੀ ਚੀਜ਼ਾਂ ਹੈ ਨਾ ਕਿ ਹਾਂ ਆਪਾਂ ਬਣਾਵਾਂਗੇ ਵਲੌਗ ਵਗੈਰਾ, ਤੇ ਪਰ ਹੁਣ ਅਸੀਂ ਕੈਂਸਲ ਕੀਤਾ ਤੇ ਬਾਕੀ ਕੱਲ ਨੂੰ ਦੇਖਦੇ ਹਾਂ ਕੀ ਕਰਨਾ ਹੈ ਨਾ। ਕੱਲ ਇੱਕ ਅੱਧਾ ਪ੍ਰੋਗਰਾਮ ਵੀ ਹੈ ਮੇਰਾ ਸ਼ਾਇਦ, ਉਹ ਮੈਂ ਹਾਲੇ ਘਰਦਿਆਂ ਨੂੰ ਵੀ ਨਹੀਂ ਦੱਸਿਆ, ਮਨਪ੍ਰੀਤ ਨੂੰ ਵੀ ਨਹੀਂ ਪਤਾ ਹੋਣੀ, ਤੁਹਾਨੂੰ ਪਹਿਲਾਂ ਦੱਸ ਰਿਹਾ ਵੀ ਕੱਲ ਸਵੇਰੇ ਮੇਰਾ ਪ੍ਰੋਗਰਾਮ ਹੈ, ਕੋਈ ਜਾਣਾ, ਤੇ ਉਹ ਫਿਰ ਸ਼ਾਇਦ ਮੈਂ ਵੀਡੀਓ ਬਣਾਵਾਂ ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ, ਥੋੜ੍ਹੀ ਬਹੁਤੀ ਬਣਾਉਂਗਾ ਤੇ ਉਹ ਵਿੱਚ ਪਾ ਦਾਂਗੇ ਆਪਾਂ, ਠੀਕ ਹੈ ਜੀ।
ਕਾਹਦਾ ਪ੍ਰੋਗਰਾਮ?
ਤੇ ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ subscribe.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ।
ਵਿਊ ਬਹੁਤ ਘੱਟ ਆ ਰਹੇ ਨੇ, ਕਮੈਂਟ ਵੀ ਬਹੁਤ ਘੱਟ ਆ ਰਹੇ ਨੇ ਤੇ ਆ ਹੀ ਨਹੀਂ ਰਹੇ।
ਕਮੈਂਟ ਤੇ ਆ ਹੀ ਨਹੀਂ ਰਹੇ।
ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਪਲੀਜ਼, ਹੱਥ ਜੋੜ ਕੇ ਬੇਨਤੀ ਹੈ, ਸਾਡੀ ਹੈਲਪ ਕਰੋ ਥੋੜ੍ਹੀ ਜਿਹੀ। ਹੈਲਪ ਹੀ ਹੈ ਬਸ, ਤੁਸੀਂ ਵਾਚ ਕਰ ਲਓ, ਬਹੁਤ ਵੱਡੀ ਹੈਲਪ ਹੈ। ਠੀਕ ਹੈ, ਪੂਰਾ ਪੂਰਾ ਵਲੌਗ ਦੇਖੋ ਤੇ ਸ਼ੇਅਰ ਵੀ ਕਰੋ, ਠੀਕ ਹੈ, ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਸਾਰਾ ਕੁਝ ਹੀ ਕਰ ਦਿਆ ਕਰੋ, ਕਮੈਂਟ, ਲਾਈਕ, ਇਹ ਉਹ, ਹੈ ਨਾ।
ਹੂੰ, ਸਹੀ ਗੱਲ ਹੈ।
ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਾਡੇ ਲਈ ਤੇ ਇਹ ਹੈਲਪ ਹੀ ਹੈ ਬਸ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।